ਲਓ ਬਾਈ, ਗੋਖੂ ਬਾਈ ਦਾ ਆ ਗਿਆ ਬੱਕਰਾ ਇੱਥੋਂ ਫਸਟ ਧਨੌਲੇ BFA ਮੇਲੇ ਤੋਂ। ਗੋਖੂ, ਵਧਾਈਆਂ ਬਾਈ।
ਮਹਾਰਾਜ ਤੁਹਾਨੂੰ ਵੀ ਵਧਾਈ ਬਾਈ, ਬਹੁਤ ਬਹੁਤ ਵਧਾਈਆਂ ਭਰਾਵਾਂ ਨੂੰ, ਸਾਰੇ ਜਿਹੜੇ ਪਿਆਰ ਕਰਦੇ ਆ ਉਹਨਾਂ ਨੂੰ ਬਾਹਲੀਆਂ ਬਾਹਲੀਆਂ।
ਠੀਕ ਆ। ਲੈ ਬੱਕਰੇ ਦਿਖਾਈ ਤੇਰਾ ਇੱਧਰ ਨੂੰ ਕਰਕੇ। ਪਾਠਾ ਇਹ ਕਿ ਬੱਕਰਾ?
ਬੱਕਰਾ।
ਅੱਛਾ, ਬੱਕਰਾ।
1 ਮਹੀਨਾ 3 ਦਿਨਾਂ ਦਾ।
1 ਮਹੀਨੇ 3 ਦਿਨਾਂ ਦਾ ਹੈ।
ਹਾਂ।
ਠੀਕ ਆ। ਬੱਕਰੀ ਕਿਵੇਂ ਆਪਣੀ ਇਹ ਜਿਹਦਾ?
ਬਹੁਤ ਚੰਗੀ, ਤੈਨੂੰ ਦਿਖਾਉਂਗਾ ਉੱਥੇ ਆ। ਇਹਦੀ ਮਾਂ ਬਹੁਤ ਚੰਗੀ ਆ।
ਅੱਛਾ, ਨਾਲ ਲੈ ਕੇ ਆਏ ਹੋ?
ਇਹ ਬਾਈ ਚੈਣੇ ਵਾਲਿਆਂ ਚੋਂ ਆ। ਬਾਈ ਪੰਮੇ ਵਾਲਿਆਂ ਚੋਂ, ਸੈਦੋ ਕੇ ਪੰਮੇ।
ਅੱਛਾ, ਚਾਈਨੇ ਵਾਲੇ ਚੋਂ ਆ। ਠੀਕ ਹੈ,
ਇਹਦੀ ਮਾਂ।
ਠੀਕ ਹੈ, ਠੀਕ ਹੈ।
ਇਹ ਆਪਣਾ ਬੱਕਰਾ ਨੀ ਜਿਹੜਾ ਬਾਈ ਚੈਣੇ ਵਾਲੇ ਦਾ ਰੱਖਿਆ ਹੋਇਆ, ਉਹਦਾ ਪੁੱਤ ਆ।
ਹਾਂ, ਅੱਛਾ, ਉਹਦਾ ਪੁੱਤ ਆ।
ਚੈਣੇ ਵਾਲਾ ਬੋਕ ਇਹਦਾ ਦਾਦਾ ਗਾ।
ਠੀਕ ਹੈ।
ਇਹ ਜਿਹੜਾ ਮੇਰੇ ਕੋਲ ਬੱਕਰੇ ਰੱਖੇ ਵੇ, ਉਹਦਾ ਬੱਚਾ ਹੈ।
ਹਾਂ ਹਾਂ, ਮਤਲਬ
ਬਾਹਲਾ ਸੁਨੱਖੇ ਜੇ ਬੱਕਰੇ
ਹੂੰ।
ਇਹਦਾ 1 ਮਹੀਨੇ ਦਾ ਹੀ ਆ।
ਹੁਣ ਬਾਈ ਜਿਵੇਂ ਜਿਹੜੇ ਹਿਸਾਬ ਨਾਲ ਇਹਦੀ ਹਾਈਟ ਆ ਜਾਂ ਲੈਂਥ ਆ ਨਾ, ਫਿਰ ਆਉਣ ਵਾਲੇ ਟਾਈਮ 'ਚ ਵੱਡੇ ਬੋਕ ਜਿੰਨੀ ਕਰਦੀ।
ਹਾਂ, ਦੱਸਣਾ ਇਹਨੇ ਬਾਈ ਬੋਕ ਰੱਖਿਆ ਆਪਣਾ ਖੁੱਲਾ ਹੀ ਚਾਹੁੰਦਾ।
ਹੂੰ।
ਇਹਦਾ ਅੱਜ ਹੀ ਰੱਚ ਫੜਿਆ ਏ।
ਅੱਛਾ,
ਇਹਦਾ ਕਿਤੇ ਬੱਕਰੀ ਚਲੋ ਫੜੇ ਹੀ ਨਹੀਂ ਅਸੀਂ।
ਕਿੰਨਾ ਦੁੱਧ ਆ ਬੱਕਰੀ ਥੱਲੇ?
ਇਹ ਦੱਸਦਾ ਯਾਰ, ਮੈਂ ਇੱਥੋਂ ਨਾ ਪੁੱਛ, ਮੈਂ ਕਿਹਦਾ ਤੈਨੂੰ ਬੱਚਾ ਦੱਸਦਾ।
ਅੱਛਾ, ਚੋਈ ਹੈ ਨਹੀਂ ਕਿਤੇ? ਚੋਈ ਹੈ ਨਹੀਂ।
ਨਾ ਨਾ ਯਾਰ, ਤੈਨੂੰ ਐਂ ਦਾ ਮਹੀਨੇ ਦਾ ਬੱਚਾ, ਹੁਣ ਤੈਨੂੰ ਇਹ ਦੱਸਦਾਗਾ ਵੀ ਹੈਗਾ ਬੱਕਰੀ ਵਾਲੇ ਦੁੱਧ ਕੋਈ ਆ।
ਹੂੰ। ਨਾ ਹੈਗਾ ਫਿਰ ਤਾਂ ਨਾ।
ਫਿਰ ਐਡੇ ਐਡੇ ਬੱਕਰਿਆਂ ਚੋਂ ਬੱਕਰੇ ਨੇ ਦੱਸਿਆ।
ਇਹ ਬਾਈ ਲੋਹੇ ਕਲਰ 'ਚ ਆ ਗਿਆ ਕਿ ਨਾਗਰੇ?
ਨਾਗਰਾ ਨਾਗਰਾ ਵੀਰੇ, ਜਮਾ ਪਿਓ ਤੇ ਆ ਬਾਈ ਇਹ।
ਨਾਗਰਾ ਆ ਗਿਆ।
ਇਹ ਮਾਂ ਤੇ ਵੀ ਨਹੀਂ, ਇਹ ਪਿਓ ਤੇ ਆ ਇਹਦਾ ਸਾਰਾ।
ਠੀਕ ਹੈ। ਹੂੰ। ਆ ਮਾੜਾ ਜਿਹਾ ਪੰਚ ਫੇਸ ਦਿਖਾਈ ਆ ਫੁੱਲ ਜਿਹਾ ਚੱਕ ਕੇ।
ਲੈ ਲੈ ਬਾਈ ਦੇਗਾ, ਜਿਵੇਂ ਸ਼ੇਰੇ ਚੱਕ ਕੇ ਦਾ ਤੈਨੂੰ ਕਿ ਨਹੀਂ ਦੇ।
ਲਓ ਵੀ ਦੇਖੋ ਕੁਆਲਿਟੀ। ਹਾਂ।
ਇਹਦਾ ਨੱਕ ਪਿਓ ਦਾ ਵੀ ਇੰਨਾ ਗੁੰਡਾ ਹੈ।
ਅੱਛਾ,
ਪਹਿਲੇ ਤੇ ਵੀਰੇ ਮਹਾਰਾਜ ਤੁਹਾਨੂੰ ਵੀ
ਤੇ ਬਾਕੀ ਗੋਖੂ ਐਂ ਦੱਸ ਬਈ ਵੀ ਜਿਹੜਾ ਮੇਮਣਾ ਹੱਡਾਂ ਪੈਰਾਂ ਦਾ ਕਿਵੇਂ ਹੋਣਾ ਚਾਹੀਦਾ ਜਿਹੜਾ ਆਪਾਂ ਬਰੀਡਰ ਰੱਖਣਾ?
ਆਹ ਤੇ ਐਵੇਂ ਹੋਣਾ ਚਾਹੀਦਾ ਵੀਰੇ।
ਵੀ ਮੋਟਾ।
ਤੇ ਆਹ ਦੇਖ ਲੈ
ਬਾਈ, ਜਿਹੜੇ ਸਾਡੇ ਮੇਮਣੇ ਹੁੰਦੇ ਸਾਡੇ ਤਾਂ ਹੀ ਹੁੰਦੇ।
ਬਾਈ, ਜਿਹੜੇ ਠੱਗੇ ਜਾਂਦੇ ਨਾ, ਮੈਂ ਉਹਨਾਂ ਨੂੰ ਕਹਿਣਾ, ਮੈਂ ਵੀਡੀਓ ਦੇ ਵਿੱਚ ਵੀ ਬੱਚਾ ਅਗਲਾ ਇਹ ਨਾ ਕਹੇ ਵੀ 10 ਵੱਧ ਦੇਵਾਂਗੇ ਇਹਦੇ ਨਾਲ ਦਾ ਦੇ।
ਅੱਛਾ। ਹਾਂ।
ਆਹ ਦੇਖ ਪੈਰ ਗੋਡੇ ਬੱਚੇ ਦੇ ਵੀ।
ਅੱਛਾ, ਠੀਕ ਹੈ।
ਪਹਿਲੇ ਨਾ ਕਿਹਾ ਕਰੋ ਬਾਈ ਮੈਂ 10,000 ਲਾਉਣਾ, ਵੀ ਮੈਂ ਬਾਈ ਮੈਂ 50 ਲਾਉਣਾ, ਬੱਚਾ ਦੇ ਜਿਹੜਾ ਨੌ ਬੋਲੇ।
ਹੂੰ। ਹੁਣ ਇਹਦਾ ਰੱਖਣਾ ਤੁਸੀਂ ਘਰੇ?
ਇਹਦਾ ਰੱਖਿਆ ਯਾਰ ਨਾ, ਇਹ ਦੇਣਾ ਨਹੀਂ।
ਇਹ ਨਾ ਇਹ ਜੇ ਹੋਰ ਹੈਗੇ?
ਹਾਂ, ਵੇਚਦਾ ਇੱਕ ਇਹਦਾ ਭਰਾ ਮੈਂ,
ਇਹ ਕਿੰਨੇ ਬੱਕਰੇ ਮੇਮਣੇ ਦਿੱਤੇ ਸੀ ਉਹਨੇ?
ਉਹਨੇ ਦੋ ਹਾਂ, ਇਹਦਾ ਭਰਾ ਵੇਚਤਾ ਮੈਂ।
ਇਹ ਦੋ ਹੀ ਦਿੱਤੇ ਸੀ। ਅੱਛਾ।
ਉਹ ਉੱਥੇ ਗਿਆ ਗੰਗਾ ਨਗਰ, ਐਂ ਯਾਰ ਸਿਆਣ ਉਹਦੀ ਨਹੀਂ ਸੀ ਆਉਂਦੀ। ਉਹ ਥੋੜਾ ਜਿਹਾ ਬੱਕਰੀ ਦਾ ਰੰਗ ਸੀ ਉਹਦਾ, ਸ਼ੇਰਾ।
ਹੂੰ।
ਇਹਦੀ ਮਾਂ ਸ਼ੇਰੀ ਸੀ ਕਾਲਾ।
ਅੱਛਾ, ਸ਼ੇਰਾ ਰੰਗ ਸੀ। ਤੇ ਇਹ ਉਹ ਨਾਲ ਕੁਛ ਹੋਰ ਖਾਂਦਾ ਪੀਂਦਾ ਹੈਗਾ ਹੁਣ?
ਇਹ ਭੋਗਤੇ ਜੀ ਕੁਝ ਨਹੀਂ ਖਾਂਦਾ, ਜਮਾਂ ਦੁੱਧ ਤੇ ਆ, ਨਾ ਪੱਤੇ ਤੋੜਦਾ ਨਾ ਦਾਣੇ।
ਕੱਲਾ ਦੁੱਧ ਹੀ ਆ?
ਇਹ ਬਸ ਕੱਲਾ ਆਦੇ ਮਿੱਕੀ ਜਾਂਦਾ।
ਹੂੰ।
ਹੁਣ ਦੁੱਧ ਚੁੰਗਣਾ ਨੇ ਜਾ ਕੇ।
ਦੋ ਟਾਈਮ ਹੀ ਪਿਆਉਂਦੇ ਦੁੱਧ?
ਹਾਂ ਯਾਰ, ਜਿੰਨਾ ਅਸੀਂ ਕਿਹੜਾ ਝੋਲਾ ਲਾਉਨੇ ਆ, ਬਸ ਚੁੰਗੀ ਰਾਤ ਨੂੰ ਵੀ, ਦਿਨੇ ਚੁੰਗੀ ਜਾਂਦਾ।
ਹੂੰ। ਫਿਰ ਕੋਈ ਮੋਕ ਮੋਕ ਤੇ ਦਿੱਕਤ?
ਨੋ ਹੋ ਜਾ ਯਾਰ, ਜਿਹੜਾ ਯਾਰ ਬੱਚਦਾ ਚੁੰਗਿਆ ਬੱਚੇ ਮੋਕ ਨੇੜੇ ਵੀ ਨਹੀਂ ਭੋਗਦੇ।
ਹਾਂ। ਹਾਂ।
ਪੁੜੇ ਦੇਖ ਜਿਵੇਂ ਰਾਠਾਂ ਢੱਠੇ ਦੇ ਹੁੰਦੇ ਆਏ ਆ।
ਠੀਕ ਹੈ। ਹਾਂ।
ਹੈ ਨਾ?
ਸਹੀ ਗੱਲ ਆ, ਦਿਖਾ ਇੱਧਰ ਨੂੰ ਕਰਕੇ ਮਾੜਾ ਜਿਹਾ।
ਇੱਧਰ ਨੂੰ ਦਿਖਾ ਭਰਾਵਾਂ ਨੂੰ, ਦੇਖ।
ਦੇਖੋ ਬਾਈ।
ਪੁੜੇ ਝਾਕ ਬੱਕਰੇ ਦੇ। ਬਾਈ ਸੈਦੋ ਐਵੇਂ ਦਾ ਨਹੀਂ ਕਹਿੰਦਾ ਪੰਮਾ ਪੰਮਾ, ਉਹਦੀ ਲੈਣ ਦਾ ਬੱਕਰਾ ਹੈ।
ਹਾਂ।
ਜਿਹੜਾ ਅਗਲਾ ਕਹਿੰਦਾ ਬੱਕਰਾ।
ਨਾ ਸਹੀ ਗੱਲ ਆ।
ਹੁਣ ਜਦੋਂ ਤੂੰ ਐ ਦੇਖ ਚੱਲ ਇਹਦੀ ਉਮਰ, ਰੱਬ ਉਮਰਾਂ ਲਾ ਦੇ, ਕਿੱਥੇ ਬਣਨਾ ਬੱਚੇ ਨੇ।
ਹਾਂ। ਨਾ ਸਹੀ ਗੱਲ ਆ। ਹੁਣ ਕਿੰਨੀ ਹਾਈਟ ਮਿਣੀ ਇਹਦੀ ਮਾੜੀ ਮੋਟੀ?
ਨਾ, ਕੁਛ ਨਹੀਂ ਮੇਰੇ।
ਮਿਣੀ ਨਹੀਂ।
ਤੂੰ ਐ ਜੀ ਯਾਰ, ਜਿਹੜੀ ਚੀਜ਼ ਰਿਕਾਰਡ ਬੋਲਦਾ ਨਾ ਆਪੇ, ਬੋਲਣੇ ਦੀ ਲੋੜ ਕੋਈ ਨਹੀਂ ਮਿੱਤਰਾਂ ਨੂੰ।
ਮਿੱਤਰਾਂ ਦੇ ਰਿਕਾਰਡ ਬੋਲਦੇ ਆ।
ਬੱਲੀ ਇਹ ਰਿਕਾਰਡ ਬੋਲਦਾ, ਇਹ ਜਿਹਦੀ ਲੈਣ ਆ ਉਹਨੇ ਬੋਲਦਾ ਆਪੇ, ਹੱਥ ਨਹੀਂ ਆਉਂਦਾ ਅਗਲਾ। ਹੁਣ ਇੱਡੇ ਆਪਾਂ ਕਹਿੰਦੇ ਆ ਜੱਜ ਵੀ ਕੋਈ ਚੀਜ਼ ਆ ਯਾਰ।
ਹੂੰ।
ਆਹ ਲੋਕ ਵੀ ਕਹਿੰਦੇ ਵੀ ਕਾਹ ਚ ਕੱਢਿਆ ਜੇ ਹੁਣ ਇਹਨੂੰ ਕੱਢ ਦੇ।
ਬਾਕੀ ਟੈਸਟੀਕਲ ਵੀ ਸਹੀ ਆ ਬੱਚੇ ਦੇ ਪੂਰੇ ਹਨਾ।
ਹਾਂ, ਆ ਲੈ ਦੇਖ ਲੈ,
ਹੂੰ।
ਆ ਨਾੜੂਆ ਅੱਜ ਟੁੱਟਿਆ ਦਾ ਆ ਹੁਣ ਹੁਣ ਜਦੋਂ ਜੱਜ ਨੇ ਦੇਖਿਆ ਇਹਦਾ ਨਾੜੂਆ ਨਾਲ ਸੀ।
ਅੱਜ ਟੁੱਟਿਆ? ਅੱਛਾ। ਠੀਕ ਆ। ਲੈ ਬਈ ਗੋਖੂ, ਤੈਨੂੰ ਵਧਾਈਆਂ ਬਾਈ ਬਹੁਤ ਬਹੁਤ।
ਮਹਾਰਾਜ ਤੁਹਾਨੂੰ ਵੀ ਵਧਾਏ ਬਾਈ।
ਹੋਰ ਜਾਨਵਰ ਪਾਉਣਾ ਕੋਈ ਵਿੱਚ ਰਿੰਗ ਦੇ?
ਹਾਂ, ਪਾਇਆ ਵੇ, ਇਹਦਾ ਪਿਓ ਪਾਉਣਾ।
ਪਾਉਣਾਗਾ?
ਹਾਂ, ਇਹਦਾ ਪਿਓ ਪਾਉਣਾ।
ਠੀਕ ਹੈ। ਲੈ ਵੀ ਉਹ ਵੀ ਦਿਖਾਵਾਂਗੇ ਬਾਈ ਤੁਹਾਨੂੰ।
ਹਾਂ, ਤੈਨੂੰ ਇਹਦਾ ਪਿਓ ਦਿਖਾਵਾਂਗੇ।